ਉਹ ਦੇਖੋ ਤੁਹਾਡੇ ਸਾਹਮਣੇ ਉਹ ਬੂਟਾ ਗਿਰ ਗਿਆ ਜੀ ਹੁਣ।
ਬਿਲਕੁਲ।
ਇਹ ਕਹਿਣਾ ਮੁਸ਼ਕਲ ਹੈ, ਸਾਡਾ ਪਿੰਡ ਸਾਰੇ ਦਰਿਆ ਦੀ ਮਾਰ ਹੇਠ ਹੈ ਜੀ। ਕਿ ਇਹ ਕੋਈ ਕੁਦਰਤੀ ਮਾਰ ਨਹੀਂ ਹੈ, ਇਹ ਸੈਂਟਰ ਦੁਆਰਾ ਗਿਣੀ ਮਿੱਥੀ ਸਾਜ਼ਿਸ਼ ਹੈ ਜਿਹੜੀ ਇਹ ਸਾਡੇ ਲੋਕਾਂ ਨੂੰ, ਪੰਜਾਬ ਨੂੰ ਇਹ ਇੱਕ ਤਰ੍ਹਾਂ ਦਾ ਆਰਥਿਕ ਪੱਖੋਂ ਪੰਜਾਬ ਦਾ ਲੱਕ ਤੋੜਿਆ ਜਾ ਰਿਹਾ।
ਹਾਂ।
ਪਪੂਲਰ ਹੈ ਜੀ, ਪਪੂਲਰਾਂ ਦਾ ਬਹੁਤ ਨੁਕਸਾਨ ਹੈ।
ਹਾਂਜੀ।
ਜ਼ਮੀਨਾਂ ਨੂੰ ਬ- ਕਾਫੀ ਢਾਹ ਲੱਗ ਚੁੱਕੀ ਹੈ।
ਪਿੰਡ ਸ਼ਾਹਪੁਰ ਬੇਲਾ ਦੇ ਵਿੱਚ ਜਿੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਅਸੀਂ ਇੱਥੇ ਦੋ ਬੰਦਿਆਂ ਦਾ ਜਿਹੜਾ ਰੈਸਕਿਊ ਕਰਨ ਆਏ ਆ। ਘਰ ਦੇ ਵਿੱਚ ਘਿਰੇ ਹੋਏ ਸਨ, ਫਸੇ ਹੋਏ ਸਨ।
ਸੈਂਟਰ ਨੇ ਦੇਖ ਲਿਆ ਵੀ ਇਹ ਨਹੀਂ ਝੁਕਦੇ। ਪਹਿਲਾਂ ਉਹਨਾਂ ਨੇ ਕਾਲੇ ਕਾਨੂੰਨ ਬਣਾ ਕੇ ਦੇਖ ਲਏ, ਮੋਦੀ ਦੀਆਂ ਗੋਡਣੀਆਂ ਲਵਾਈਆਂ ਮੋਦੀ ਦੀਆਂ ਪੂਰੇ ਪੰਜਾਬ ਨੇ।
ਜੀ। ਅਸੀਂ ਇਸ ਵੇਲੇ ਮੌਜੂਦ ਹਾਂ ਜਿੱਥੇ ਸਤਲੁਜ ਦਰਿਆ ਪੰਜਾਬ ਦੇ ਵਿੱਚ ਦਾਖਲ ਹੁੰਦਾ ਹੈ। ਨੰਗਲ ਡੈਮ ਤੋਂ ਜਿੱਥੋਂ ਸਤਲੁਜ ਦਰਿਆ ਸਟਾਰਟ ਹੁੰਦਾ ਹੈ, ਅਸੀਂ ਇਸ ਟਾਈਮ ਉੱਥੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਐਨ ਡੀ ਆਰ ਐਫ ਦਾ ਜਿਹੜਾ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਸ਼ਾਹਪੁਰ ਬੇਲਾ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਪੂਰਾ ਪਿੰਡ ਸਤਲੁਜ ਦੇ ਪਾਣੀ ਦੇ ਵਿੱਚ ਪੂਰਾ ਘਿਰ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਅਸੀਂ ਜਿਹੜਾ ਸ਼ਾਹਪੁਰ ਬੇਲਾ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪੂਰਾ ਪਿੰਡ ਇੱਕ ਟਾਪੂ ਦੇ ਰੂਪ ਦੇ ਵਿੱਚ ਬਦਲ ਗਿਆ ਹੈ। ਇਹ ਪਿੰਡ ਹੈ ਸ਼ਾਹਪੁਰ ਬੇਲਾ, ਜਿੱਥੇ ਇਹ ਪਿੰਡ ਪੂਰਾ ਇੱਕ ਟਾਪੂ ਨੂਮਾ ਬਣ ਚੁੱਕਿਆ ਹੈ, ਪੂਰਾ ਪਾਣੀ ਦੇ ਅੰਦਰ ਹੈ। ਇੱਥੇ ਨੰਗਲ ਡੈਮ ਤੋਂ ਜਿਹੜਾ ਸਿੱਧਾ ਪਾਣੀ ਹੈ ਉਹ ਸਤਲੁਜ ਦੇ ਵਿੱਚ ਐਂਟਰ ਕਰਦਾ ਹੈ, ਦਾਖਲ ਹੁੰਦਾ ਹੈ ਤੇ ਅੱਗੇ ਪੰਜਾਬ ਦੇ ਵਿੱਚ ਜਾਂਦਾ ਹੈ। ਪਰ ਇੱਥੇ ਦੀ ਜਿਹੜੀ ਸਥਿਤੀ ਹੈ ਉਹ ਬਹੁਤ ਨਾਜ਼ੁਕ ਬਣੀ ਹੋਈ ਹੈ। ਹਾਲਾਤ ਪੂਰੇ ਤਰਸਯੋਗ ਬਣੇ ਹੋਏ ਨੇ, ਕਿਉਂਕਿ ਪਿੰਡ ਦੇ ਵਿੱਚ ਪਸ਼ੂਆਂ ਦਾ ਰੈਸਕਿਊ, ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ ਅਤੇ ਵੱਖ-ਵੱਖ ਐਨ ਜੀ ਓਜ਼ ਦੁਆਰਾ ਇੱਥੇ ਸਮਾਨ ਹੈ ਜਿਹੜਾ ਉਹ ਲੈ ਕੇ ਆਇਆ ਜਾ ਰਿਹਾ। ਮੈਡੀਕਲ ਵਸਤਾਂ, ਹੋਰ ਖਾਣ ਪੀਣ ਦੀਆਂ ਰਸਤਾਂ ਵੱਖ-ਵੱਖ ਐਨ ਜੀ ਓਜ਼ ਦੁਆਰਾ ਇੱਥੇ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਸਾਡੇ ਵਿੱਚ ਪਿੰਡ ਦੇ ਲੋਕ ਨੇ ਜਿਹੜੇ ਉਹ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿਵੇਂ ਪਿੰਡ ਦੇ ਮੌਜੂਦਾ ਹਾਲਾਤ ਨੇ। ਸਾਡੇ ਨਾਲ ਬਲਵੀਰ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਇਸੇ ਪਿੰਡ ਦੇ ਵਸਨੀਕ ਨੇ। ਇਹਨਾਂ ਨਾਲ ਗੱਲ ਕਰਾਂਗੇ ਕਿ ਮੌਜੂਦਾ ਸਥਿਤੀ ਇਸ ਪਿੰਡ ਦੀ ਕੀ ਹੈ। ਸੋ ਬਲਵੀਰ ਸਿੰਘ ਜੀ, ਤੁਸੀਂ ਦੱਸੋ ਕਿ ਮੌਜੂਦਾ ਹਾਲਾਤ ਇਸ ਪਿੰਡ ਦੇ ਕੀ ਨੇ, ਪਿੰਡ ਦੇ ਵਿੱਚ ਕਿੰਨੇ ਲੋਕ ਹੋਰ ਮੌਜੂਦ ਨੇ ਜਾਂ ਕਿੰਨਿਆਂ ਦਾ ਰੈਸਕਿਊ ਕੀਤਾ ਜਾ ਰਿਹਾ, ਪਸ਼ੂਆਂ ਦੀ ਹਾਲਾਤ ਕੀ ਹੈ?
ਸਾਡੇ ਹਾਲਾਤ ਜੀ ਠੀਕ ਹੈ ਅਤੇ ਸਾਡਾ ਕੋਈ ਨੁਕਸਾਨ ਨਹੀਂ ਹੈ, ਸਾਡਾ ਸਿਰਫ ਫਸਲਾਂ ਦਾ ਨੁਕਸਾਨ ਹੋਇਆ ਵਾ ਜੀ। ਅਤੇ ਬਾਕੀ ਜਿੱਦਾਂ ਹੁਣ ਖਾਣ ਪੀਣ ਦਾ ਜਾਂ ਕੁਝ ਉੱਦਾਂ ਦਾ ਕੋਈ ਸਾਨੂੰ ਕੋਈ ਉਹ ਦਿੱਕਤ ਨਹੀਂ ਹੈ ਜੀ।
ਜੀ।
ਅਤੇ ਅਸੀਂ ਆਪਣਾ ਹੈਗਾ ਸਾਡੇ ਕੋਲ ਕੀਤਾ ਬਾਈ ਸਟੋਕ।
ਜੀ।
ਹਾਂਜੀ।
ਇੱਥੇ ਕਿੰਨੀਆਂ ਕੁ ਫਸਲਾਂ ਨੇ ਜਿਹੜੀਆਂ ਨੁਕਸਾਨੀਆਂ ਗਈਆਂ ਨੇ, ਕਿਹੜੀ ਕਿਹੜੀ ਕ੍ਰੌਪ ਹੈ, ਫਸਲ ਹੈ ਜਿਹੜੀ ਨੁਕਸਾਨੀ ਗਈ ਹੈ, ਜ਼ਿਆਦਾਤਰ ਨੁਕਸਾਨ ਹੋਇਆ?
ਫਸਲ ਜੀ ਸਾਡੀ ਫਸਲ ਤਾਂ ਸਾਰੀ ਦਾ ਨੁਕਸਾਨ ਹੈ ਜੀ, ਮੱਕੀ ਦੀ ਫਸਲ ਦਾ ਨੁਕਸਾਨ ਬਹੁਤ ਹੈ।
ਜੀ।
ਹੁਣ ਜਿੱਦਾਂ ਹੁਣ ਸਾਡੇ ਪਪੂਲਰ ਹੈ ਜੀ, ਪਪੂਲਰਾਂ ਦਾ ਬਹੁਤ ਨੁਕਸਾਨ ਹੈ।
ਹਾਂਜੀ।
ਜ਼ਮੀਨਾਂ ਨੂੰ ਬ- ਕਾਫੀ ਢਾਹ ਲੱਗ ਚੁੱਕੀ ਹੈ ਜੀ।
ਜੀ ਜੀ। ਅੱਛਾ, ਤੁਸੀਂ ਸਰਪੰਚ ਸਾਹਿਬ ਇਸ ਪਿੰਡ
ਹਾਂਜੀ।
ਹਾਂਜੀ,
ਦੇ, ਅਸੀਂ ਤੁਹਾਡੀ ਜਿਹੜੀ ਇਹਨਾਂ ਦੀ ਗੱਲ ਹੈ ਤੁਹਾਡੇ ਸਾਹਮਣੇ ਵੀ ਰੱਖਾਂਗੇ। ਸਰਪੰਚ ਨੇ ਮੌਜੂਦਾ ਪਿੰਡ ਦੇ ਸ਼ਾਹਪੁਰ ਬੇਲਾਂ ਦੇ। ਸਰ, ਕਿਹੋ ਜਿਹੇ ਹਾਲਾਤ ਨੇ ਮੌਜੂਦਾ ਇਸ ਪਿੰਡ ਦੇ?
ਹਾਲਾਤ ਤਾਂ ਤੁਸੀਂ ਦੇਖ ਲਓ ਜੀ, ਜਿੰਨਾ ਭਾਖੜੇ ਵੱਲੋਂ ਪਾਣੀ ਛੱਡਿਆ ਵਾ, ਸਿਰਫ ਪਿੰਡ ਦੇ ਘਰ ਘਰ ਬਚੇ, ਬਾਕੀ ਸਾਰੇ ਜਿੰਨੇ ਵੀ ਸਾਡਾ ਨੁਕਸਾਨ ਹੈ, ਫਸਲਵਾੜੀ ਦਾ ਸਾਰੀ ਡੁੱਬੀ ਫਿਰਦੀ ਜੀ।
ਜੀ। ਜੀ।
ਅਸੀਂ ਤਾਂ ਬੋ- ਭਾਖੜਾ ਮੈਨੇਜਮੈਂਟ ਨੂੰ ਬੇਨਤੀ ਕਰਨੀ ਚਾਹੁੰਦੀ ਕਿ ਸਮੇਂ ਸਿਰ ਪਾਣੀ ਰਿਲੀਜ਼ ਕੀਤਾ ਜਾਵੇ। ਉਹਦੀ ਦੇਰੀ ਕਾਰਨ ਜਿੰਨਾ ਵੀ ਨੁਕਸਾਨ ਹੋਇਆ, ਇਹ ਭਾਖੜੇ ਕਰਕੇ ਹੋਇਆ। ਇਹ ਸਰਕਾਰਾਂ ਦੀਆਂ ਨਾਕਾਮੀਆਂ ਜਿੰਨੀਆਂ ਵੀ ਹੈਗੀਆਂ, ਜੇ ਟਾਈਮ ਸਿਰ ਪਾਣੀ ਰਿਲੀਜ਼ ਕਰ ਦੇਣ ਤਾਂ ਸਾਡੀਆਂ ਫਸਲਾਂ ਦਾ ਜਾਂ ਨੁਕਸਾਨ ਨਾ ਹੋਵਾ ਜੀ।
ਅੱਛਾ
ਹੁਣ ਅਸੀਂ ਇਹੀ ਬੇਨਤੀ ਕਰਦੇ ਸਰਕਾਰਾਂ ਨੂੰ ਵੀ ਜਿੰਨਾ ਸਾਡਾ ਨੁਕਸਾਨ ਹੋਇਆ, ਦੇਖੋ ਜੀ, ਸਾਡੀ ਜ਼ਿਆਦਾਤਰ ਫਸਲ ਇੱਥਾ ਪਪੂਲਰ ਦੀ ਫਸਲ ਹੁੰਦੀ, ਹੁਣ ਲਗਭਗ ਪਿੰਡ ਦਾ ਸਾਰਾ ਫਸਲ ਦਾ ਨੁਕਸਾਨ ਹੋ ਗਿਆ ਜੀ।
ਜੀ।
ਜਿੰਨਾ ਅਸੀਂ ਚਾਹੁੰਦੇ ਸਰਕਾਰਾਂ ਨੂੰ ਸਾਡਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵਾ। ਕਈਆਂ ਦੀਆਂ ਫਸਲਾਂ ਤਾਂ ਬਿਲਕੁਲ ਜ਼ਮੀਨ ਹੜ ਗਈ ਜੀ।
ਅੱਛਾ ਸਰਪੰਚ ਸਾਹਿਬ, ਇੱਥੇ ਕੱਲ ਅੱਸੀ ਤੋਂ ਪਚਾਸੀ ਹਜ਼ਾਰ ਕਿਊਸਿਕ ਵੱਧ ਪਾਣੀ ਛੱਡਿਆ ਗਿਆ, ਤੁਹਾਡੇ ਅਨੁਸਾਰ ਇਹ ਪਾਣੀ ਹੋਰ ਕਿੰਨੀ ਕੁ ਮਾਰ ਕਰ ਸਕਦਾ ਹੈ ਜਾਂ ਕਦੋਂ ਤੱਕ ਇਹਦੇ ਉਤਰਨ ਦੇ ਆਸਾਰ ਨੇ?
ਹਾਂ। ਉਤਰਨ ਦੇ ਸਾਰ ਤਾਂ ਦੇਖੋ ਮੌਸਮ ਪਰ ਆ, ਜੇ ਉੱਪਰ ਮੌਸਮ ਸਾਫ਼ ਹੁੰਦਾ ਸਰਕਾਰ ਨਾਲ ਤਾਂ ਹੀ ਪਾਣੀ ਘੱਟ ਕਰਨਾ ਜੀ, ਨਹੀਂ ਤਾਂ ਲਗਾਤਾਰ ਪਾਣੀ ਇਦਾਂ ਚੱਲਿਆ ਕਰਦਾ। ਸਰਕਾਰ ਨੂੰ ਚਾਹੀਦਾ ਤਾਂ ਜਦ ਉਹਨਾਂ ਨੂੰ ਮੌਸਮ ਦਾ ਪਹਿਲਾਂ ਤੋਂ ਪਤਾ ਤਾਂ ਵੀ ਇਸ ਵਾਰ ਬਰਸਾਤ ਭਾਰੀ ਆ, ਤਾਂ ਉਹਨਾਂ ਨੂੰ ਪਹਿਲਾਂ ਪਾਣੀ ਰਿਲੀਜ਼ ਕਰਨਾ ਚਾਹੀਦਾ ਤਾ।
ਜੀ।
ਉਹਨੇ ਜਾਣ ਬੁੱਝ ਕੇ ਲੇਟ ਪਾਣੀ ਕੀਤਾ ਕਿ ਸਰਕਾਰਾਂ ਨਾਲ ਕਿਸਾਨਾਂ ਨੂੰ ਦਬਾਉਣ ਵਾਸਤੇ ਜਿਹੜਾ ਪਾਣੀ ਆ ਉਹ ਰੋਕ ਕੇ ਛੱਡਿਆ ਕਿ ਫਸਲਾਂ ਨੂੰ ਬਰਬਾਦ ਕੀਤਾ ਜਾਵੇ।
ਮਾਨ ਸਰਕਾਰ ਵੱਲੋਂ ਕਿੰਨੇ ਇੱਥੇ ਐਮਪੀ ਐਮਐਲਏ ਮੌਜੂਦਾ ਨੇ ਜਿਹੜੇ ਉਹ ਇੱਥੇ ਤੁਹਾਡੇ ਤੱਕ ਪਹੁੰਚ ਕੀਤੀ ਹੈ ਉਹਨਾਂ ਨੇ?
ਦੇਖੋ ਜੀ, ਸਾਡੇ ਐਮਐਲਏ ਦਿਨੇਸ਼ ਚੱਢਾ ਲਗਾਤਾਰ ਸਾਡੇ ਨਾਲ, ਜਿੱਦਣ ਤੋਂ ਪਾਣੀ ਆਇਆ ਵਾ, ਤੀਹ ਤਰੀਕ ਦਾ ਇੱਥੇ ਪਾਣੀ ਵੱਧ ਹੋਇਆ, ਸਾਡਾ ਰਸਤਾ ਲਿੰਕ ਰੋਡ ਤੋਂ ਬੰਦ ਹੋ ਜੀ, ਲਗਾਤਾਰ ਸਾਡੇ ਨਾਲ ਰਾਬਤੇ ਵਿੱਚ ਨੇ ਚੌਵੀ ਘੰਟੇ।
ਜੀ
ਜੇ ਵੀ ਕੋਈ ਮੁਸ਼ਕਲ 'ਚ ਹੱਲ ਕਰਦੇ ਸਾਡੇ ਵੱਲੋਂ। ਸਾਡੇ ਦੋ ਲੇਬਰ ਦੇ ਬੰਦੇ ਬਿਮਾਰ ਹੋਏ, ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਉਹਨਾਂ ਵੱਲੋਂ ਐਨ ਆਰ ਡੀ ਪੀ ਦੀਆਂ ਟੀਮਾਂ ਭੇਜੀਆਂ ਗਈਆਂ। ਲਗਾਤਾਰ ਜੋ ਰਾਸ਼ਨ ਆ ਸਾਡੇ ਕਹਿਣ ਦੇ ਮੁਤਾਬਕ ਮੁਹੱਈਆ ਕਰਾਇਆ ਜਾਂਦਾ, ਹਰ ਟਾਈਮ ਤਰ੍ਹਾਂ ਦੀ ਸਹੂਲਤ, ਚਾਹੇ ਕੋਈ ਵੈਟਰਨਰੀ ਡਾਕਟਰ ਹੋਵੇ, ਚਾਹੇ ਹੈਲਥ ਡਾਕਟਰ ਹੋਵੇ, ਉਹਨਾਂ ਦੀਆਂ ਟੀਮਾਂ ਪਿੰਡ 'ਚ ਭੇਜੀਆਂ ਜਾਂਦੀਆਂ ਜੀ।
ਜੀ ਜੀ ਅਸੀਂ ਤੁਹਾਨੂੰ ਹੋਰ ਵੀ ਅੱਗੇ ਦੇ ਜਿਹੜੇ ਹਾਲਾਤ ਨੇ ਪਿੰਡ ਦੇ ਤਾਜ਼ਾ, ਉਹ ਤੁਹਾਡੇ ਨਾਲ ਤੁਹਾਨੂੰ ਸਮੇਂ-ਸਮੇਂ ਤੇ ਦਿਖਾਉਂਦੇ ਜਾਵਾਂਗੇ। ਤੁਸੀਂ ਇਹ ਦੇਖ ਸਕਦੇ ਹੋ ਪੂਰੀਆਂ ਫਸਲਾਂ ਨੇ ਜਿਹੜੀਆਂ ਪਾਪੂਲਰ ਦੀਆਂ ਫਸਲਾਂ, ਬੂਟੇ ਪੂਰੇ ਨਸ਼ਟ ਹੋ ਚੁੱਕੇ ਨੇ, ਪੂਰੇ ਉਖੜ ਚੁੱਕੇ ਨੇ। ਪਾਣੀ ਦਾ ਇੰਨਾ ਤੇਜ਼ ਵਹਾਅ ਕਿ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜੇ ਬੂਟੇ ਨੇ ਜ਼ਮੀਨ ਨੂੰ ਛੱਡ ਚੁੱਕੇ ਨੇ, ਜ਼ਮੀਨ ਕੱਟੀ ਜਾ ਰਹੀ ਹੈ, ਸੜਕਾਂ ਬੈਠ ਚੁੱਕੀਆਂ ਨੇ। ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਨੇ ਇੱਥੇ। ਜਿਹੜਾ ਸ਼ਾਹਪੁਰ ਬੇਲਾਂ ਦੇ ਵਿੱਚ ਜਿਹੜੀ ਨਾਜ਼ੁਕ ਸਥਿਤੀ ਬਣੀ ਹੋਈ ਹੈ, ਤਰਸਯੋਗ ਹਾਲਾਤ ਬਣੇ ਹੋਏ ਨੇ, ਉਸ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਅੱਛਾ ਡਾਕਟਰ ਸਾਹਿਬ, ਮੌਜੂਦਾ ਸਥਿਤੀ ਕੀ ਹੈ? ਪਿੰਡ ਦੇ ਵਿੱਚ ਕਿੰਨੇ ਲੋਕ ਬਿਮਾਰ ਨੇ, ਕਿੰਨਿਆਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ, ਮੈਡੀਸਿਨ ਦਵਾਈਆਂ ਦਾ ਪ੍ਰਬੰਧ ਕਿਵੇਂ ਹੈ ਇੱਥੇ?
ਅ, ਅੱਜ ਅਸੀਂ ਘੱਟ ਤੋਂ ਘੱਟ ਲਗਭਗ ਚਾਲੀ ਕੁ ਪੇਸ਼ੈਂਟ ਦੇਖ ਕੇ ਆਏ ਹਾਂ, ਜਿਨ੍ਹਾਂ ਵਿੱਚ ਮੋਸਟਲੀ ਪੇਸ਼ੈਂਟ ਬੀਪੀ ਦੇ ਨਾਲ ਜ਼ਿਆਦਾ ਸੰਬੰਧਿਤ ਸੀਗੇ ਜਾਂ ਜੋੜਾਂ ਦੇ ਦਰਦਾਂ ਦੀ ਪ੍ਰੋਬਲਮ ਜਾਂ ਸਕਿਨ ਅਲਰਜੀਜ਼ ਦੀ ਪ੍ਰੋਬਲਮ।
ਅੱਛਾ ਜੀ ਜੀ।
ਤੇ ਇੱਕ ਦੋ ਪੇਸ਼ੈਂਟ ਨੂੰ ਅਸੀਂ ਐਡਵਾਈਸ ਕੀਤਾ ਹੈ ਕਿ ਰੈਸਕਿਊ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਹਾਲਤ ਜਿਹੜੀ ਜ਼ਿਆਦਾ ਨਾਜ਼ੁਕ ਸੀਗੀ ਤੇ ਪਿੰਡ ਵਾਲੇ ਵੀ ਸਹਿਮਤ ਸੀਗੇ। ਸ਼ਾਇਦ ਮੈਨੂੰ ਲੱਗਦਾ ਹੈ ਕਿ ਉਹ ਅੱਜ ਜਾਂ ਕੱਲ੍ਹ ਦੇ ਵਿੱਚ ਉਹਨਾਂ ਨੂੰ ਰੈਸਕਿਊ ਕੀਤਾ ਜਾਏਗਾ। ਉਹਨਾਂ ਨੂੰ ਤੇ ਅੱਛੀ ਮੁੱਢਵੀਂ ਸਿਹਤ ਅ, ਸ- ਅ, ਸਿਹਤ ਪ੍ਰਦਾਨ ਕਰਕੇ ਉਹਨਾਂ ਨੂੰ ਅੱਗੇ ਜੇ ਰੈਫਰ ਕਰਨ ਦੀ ਜ਼ਰੂਰਤ ਵੀ ਪੜੇਗੀ ਤਾਂ ਉਹਨਾਂ ਨੂੰ ਉੱਥੇ ਵੀ ਰੈਫਰ ਕੀਤਾ।
ਇੱਥੇ ਐਨਡੀਆਰਐਫ ਦੀਆਂ ਟੀਮਾਂ ਵੀ ਸਰਕਾਰ ਵੱਲੋਂ ਤਾਇਨਾਤ ਕੀਤੀਆਂ ਗਈਆਂ ਨੇ, ਜੋ ਕਿ ਪਿੰਡ ਦੇ ਲੋਕਾਂ ਦਾ, ਪਸ਼ੂਆਂ ਦਾ ਰੈਸਕਿਊ ਕਰ ਰਹੀਆਂ ਨੇ ਤੇ ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਮੌਜੂਦਾ ਹਾਲਾਤ ਕੀ ਨੇ ਇੱਥੋਂ ਦੇ ਹਾਲਾਤ, ropar ਦੇ ਏਰੀਏ ਦੇ ਹਾਲਾਤ, ਜਾਂ ਜਿਹੜਾ ਕੱਲ ਪਾਣੀ ਵਧਾ ਕੇ ਛੱਡਿਆ ਗਿਆ ਹੈ, ਹੋਰ ਕਿੰਨਾ ਖਤਰਾ ਅੱਗੇ ਪੈਦਾ ਹੋ ਸਕਦਾ ਹੈ ਉਸ ਨਾਲ?
आगे खतरे के बारे में तो कुछ नहीं बोला जा सकता है।
ਜੀ
जितना जैसे पानी कम हो जाएगा, खतरा टल जाएगा, तो उसमें कोई ऐसे घबराने वाली बात नहीं।
ਜੀ
लिमिट से पानी को छोड़ रहे हैं। हम तेरह एन डी आर एफ से लुधियाना से आ रखे हैं, तो जहाँ जहाँ मैं बुलाया जा रहा है वहीं पर हम पहुँच जा रहे हैं।
जी। कितने लोगों का रेस्क्यू किया गया है इस गांव से सर, जहां आसपास के एरियो से?
अभी तक तो हमने यहाँ से कोई पचास आदमी का रेस्क्यू किया।
अच्छा।
हाँ, बाकी दूसरे गांव में भी गए थे, वहाँ लग गए, उसी हिसाब से रेस्क्यू करते जा रहे हैं।
ठीक है जी। हालात कैसे हैं इस एरिए के खासकर?
हालात तो अभी कंट्रोल में है, इतना कोई इतना वो नहीं है, नॉर्मल है, कोई इतना वो नहीं है।
जी।
पानी के ऊपर डिपेंड है, जो जब पानी कम हो जाएगा तो थोड़ा शांत हो जाए।
हम्म आपकी और कितनी टीमें हैं जो आसपास के एरिए में, ropar के एरिए में इधर लगी हुई हैं, नूरपुर बेदी के एरिए में भी वो पानी आ गया वहाँ?
हमारी एक टीम ropar में लगी हुई है, तो उस साइड में पूरे तीन चार टीम टीमें काम कर रही हैं वहाँ पर।
हम्म सो
नंगल डैम है, वो लगी हुई है, तो वहाँ से वो भी कार्रवाई कर रहे हैं पूरा।
ओके, ठीक है, आपको पूरी जानकारी वहाँ से मिल रही है कि कितना पानी और आ रहा है, छोड़ा जा रहा है, जहाँ भी स्थिति कंट्रोल में है, नहीं कंट्रोल में है?
मिल रही है वहाँ से, हाँ आ रहा है। अब अब हाँ, कंट्रोल में बता रहे हैं अभी इतना कोई कर।
ਠੀਕ ਹੈ, ਠੀਕ ਹੈ। ਸੋ ਆਪ ਦੇਖ ਸਕਦੇ ਹੋ ਕਿ ਇਸ ਜਿਹੜਾ ਤਾਜ਼ਾ ਤਸਵੀਰਾਂ, ਲਾਈਵ ਤਸਵੀਰਾਂ ਕਿ ਪਿੰਡ ਦੇ ਹਾਲਾਤ ਨੇ, ਜਿਹੜੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਉਧਰ ਨੂੰ ਮੈਂ ਮੇਰੇ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਉਧਰ ਨੂੰ ਕੈਮਰਾ ਕਰਕੇ ਤਸਵੀਰਾਂ ਦਿਖਾਣ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਦੇਖ ਕੇ ਡਰ ਲੱਗਦਾ ਹੈ ਪਾਣੀ ਨੂੰ। ਸੋ ਇੱਥੇ ਜਿਹੜੀਆਂ ਪਾਪੂਲਰ ਦੇ ਦਰਖਤ ਨੇ, ਉਹ ਵੀ ਪਾਣੀ ਦੇ ਤੇਜ਼ ਵਹਾਅ ਕਾਰਨ ਰੁੜ ਚੁੱਕੇ ਨੇ, ਪਾਣੀ ਦੇ ਵਿੱਚ ਦਰਖਤ ਟੁੱਟ ਚੁੱਕੇ ਨੇ। ਸੋ ਕੁੱਲ ਮਿਲਾ ਕੇ ਸਥਿਤੀ ਹੈ ਜਿਹੜੀ ਉਹ ਨਾਜ਼ੁਕ ਬਣੀ ਹੋਈ ਹੈ। ਸੋ ਅਸੀਂ ਇਸ ਵੇਲੇ ਖੜੇ ਹਾਂ ਸ਼ਾਹਪੁਰ ਬੇਲਾ ਦੇ ਪੁਲ ਉੱਤੇ, ਜਿੱਥੇ ਦੀ ਸਤਲੁਜ ਦਰਿਆ ਪਾਣੀ ਕ੍ਰਾਸ ਹੁੰਦਾ ਹੈ। ਸਾਡੇ ਨਾਲ ਸਰਪੰਚ ਵੀ ਮੌਜੂਦ ਨੇ, ਅਸੀਂ ਉਹਨਾਂ ਤੋਂ ਸਥਿਤੀ ਦਾ ਜਾਇਜ਼ਾ ਲਵਾਂਗੇ। ਸਰਪੰਚ ਸਾਹਿਬ, ਸਾਨੂੰ ਦੱਸੋ ਕਿ ਇਸ ਪੁਲ ਦੀ ਸਥਿਤੀ ਕੀ ਹੈ? ਕਿਹਾ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਵੱਲੋਂ ਜਿਹੜੀਆਂ ਪੁਲ ਦੀਆਂ ਬੁਰਜੀਆਂ ਨੇ ਉਹਨਾਂ ਨੂੰ ਵੀ ਖਤਰਾ ਹੈ, ਕਿਉਂਕਿ ਪਾਣੀ ਹੈ ਜਿਹੜਾ ਬੁਰਜੀਆਂ ਨੂੰ, ਮਿੱਟੀ ਨੂੰ ਕੱਟ ਰਿਹਾ ਹੈ ਤੇ ਬੁਰਜੀਆਂ ਨੰਗੀਆਂ ਹੋ ਰਹੀਆਂ ਨੇ।
ਜੀ। ਜਿਹੜਾ ਇਹ ਪੁਲ ਹੈ, ਇਹ ਬਾਬਾ ਲਾਭ ਸਿੰਘ ਵੱਲੋਂ ਕਾਰ ਸੇਵਾ ਵਿੱਚ ਬਣਾਇਆ ਗਿਆ। ਇਹਦੇ ਖੂਹ ਲਗਭਗ ਚਾਲੀ ਪੰਤਾਲੀ ਫੁੱਟ ਡੂੰਘੇ ਆ।
ਜੀ।
ਅਸੀਂ ਸਰਕਾਰਾਂ ਨੂੰ ਕਈ ਵਾਰ ਅਪੀਲ ਤੇ ਐਪਲੀਕੇਸ਼ਨ ਕਰ ਚੁੱਕੇ ਵੀ ਸਾਡੇ ਜਿਹੜੇ ਖੂਹ ਆ, ਇਹਨਾਂ ਨੂੰ ਕੁਝ ਡੰਗੇ ਲਾ ਕੇ ਇਹਨਾਂ ਦਾ ਬਚਾਅ ਕੀਤਾ ਜਾਵੇ ਤਾਂ ਜੋ ਇਹ ਪੁਲ ਦਾ ਬਚਾਅ ਹੋ ਸਕੇ। ਇਹਨਾਂ ਵਿੱਚ ਜਿੱਦਾਂ ਐਲਗਰਾਂ ਵਾਲਾ ਤੁਸੀਂ ਪੁਲ ਦੇਖਿਆ, ਸਾਰਾ ਵਹਿ ਗਿਆ ਵੀ, ਪਰ ਸਰਕਾਰਾਂ ਇਸ ਵੱਲ ਗੌਰ ਨਹੀਂ ਕਰਦੀਆਂ।
ਜੀ।
ਅਸੀਂ ਇਹੀ ਬੇਨਤੀ ਕਰਦੇ ਵੀ ਸਾਡੇ ਪਿੱਲਰਾਂ ਦਾ ਜੋ ਬਚਾਅ ਕੀਤਾ ਜਾਵੇ, ਇਹਨਾਂ ਨੂੰ ਥੱਲੇ ਤੋਂ ਪੱਥਰਾਂ ਦੇ ਨਾਲ ਪਲੱਗ ਕੀਤਾ ਜਾ ਸਕੇ ਤਾਂ ਜੋ ਸਾਡੇ ਖੂਹਾਂ ਦਾ ਬਚਾਅ ਹੋ ਸਕੇ ਜੀ।
ਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਪਾਪੂਲਰ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਮੈਂ ਮੇਰੇ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਉਧਰ ਤਸਵੀਰਾਂ ਦਿਖਾਣ ਕਿ ਪਾਪੂਲਰ ਦੀ ਖੇਤੀ ਕਿਵੇਂ ਦਰਖਤ ਜੜ੍ਹਾਂ ਤੋਂ ਉਖੜ ਗਏ ਨੇ। ਇਹ ਕਿਸਾਨੀ ਤੇ ਬਹੁਤ ਬੁਰਾ ਪ੍ਰਭਾਵ ਪੈਣ ਵਾਲਾ ਹੈ, ਕਿਉਂਕਿ ਪੰਜਾਬ ਦੀ ਕਿਸਾਨੀ ਨੇ ਤਾਂ ਪਹਿਲਾਂ ਹੀ ਜਿਹੜਾ ਕਿਸਾਨੀ ਦਾ ਲੱਕ ਟੁੱਟਿਆ ਹੋਇਆ ਹੈ। ਮੌਜੂਦਾ ਸਮੇਂ ਦੇ ਵਿੱਚ ਇਸ ਖੇਤਰ ਦੇ ਜਿਹੜੇ ਕਿਸਾਨ ਨੇ ਉਹ ਵੀ ਜਿਹੜੇ ਇਕਨੋਮਿਕਲੀ, ਆਰਥਿਕ ਪੱਖ ਤੋਂ ਕਮਜ਼ੋਰ ਹੋਣ ਵਾਲੇ ਨੇ। ਦੂਜਾ, ਉਹਨਾਂ ਨੇ ਕਿਹਾ ਹੈ ਕਿ ਪਿੰਡ ਦੀ ਜਿਹੜੀ ਪੁਲ ਦੀ ਬੁਰਜੀਆਂ ਨੇ ਉਹ ਨਾਜ਼ੁਕ ਹੋ ਚੁੱਕੀਆਂ ਨੇ, ਕਮਜ਼ੋਰ ਹੋ ਚੁੱਕੀਆਂ ਨੇ ਤੇ ਉਹਨਾਂ ਨੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਗੁਹਾਰ ਲਗਾਈ ਹੈ ਕਿ ਉਹ ਆ ਕੇ ਪਿੰਡ ਦੀ ਜਿਹੜੀ ਸਥਿਤੀ ਦਾ ਜਾਇਜ਼ਾ ਲੈਣ ਕੇ ਪੁਲ ਦੀ ਸਥਿਤੀ ਦੇਖਣ। ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਅਸੀਂ ਉਸ ਥਾਂ ਤੇ ਜਾ ਰਹੇ ਹਾਂ ਜਿੱਥੇ ਵੀਹ ਤੋਂ ਲੈ ਕੇ ਤੀਹ ਘਰ ਨੇ ਜਿਹੜੇ ਪਾਣੀ ਦੇ ਵਿਚਕਾਰ ਘਿਰ ਘਿਰੇ ਹੋਏ ਨੇ। ਸੋ ਸਰਪੰਚ ਸਾਹਿਬ, ਅੱਗੇ ਕਿੰਨੇ ਹੋਰ ਘਰ ਨੇ ਜਿਹੜੇ ਪਾਣੀ ਦੇ ਵਿੱਚ ਘਿਰੇ ਹੋਏ ਨੇ ਤੇ ਉਹਨਾਂ ਦੀ ਸਥਿਤੀ ਕਿਹੋ ਜਿਹੀ ਹੈ?
ਜਿਹੜੇ ਸਾਡੇ ਪਿੰਡ ਦੇ ਅੱਗੇ ਪੰਦਰਾਂ ਵੀਹ ਘਰ ਨੇ ਜੀ, ਉਹਦੀ ਸਥਿਤੀ ਇਹ ਆ, ਉਹਦਾ ਆਣ ਜਾਣ ਬਿਲਕੁਲ ਬੰਦ ਆ। ਜੇ ਕੋਈ ਐਮਰਜੈਂਸੀ ਹੋਵੇ ਤਾਂ ਹਾਲ ਦੀ ਘੜੀ ਟਰੈਕਟਰ ਪਰ ਟੱਪ ਹੋ ਜਾਂਦਾ, ਉਹ ਵੀ ਅੱਧੀ ਵਾਰ ਤੱਕ। ਜਿੱਥੇ ਅਸੀਂ ਇੱਕ ਘਰ ਉੱਥੇ ਅੱਗੇ ਜਾ ਸਕਦੇ, ਉਸ ਤੋਂ ਅੱਗੇ ਦਸ ਘਰ ਆ, ਉਹਨਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ।
ਇਹ ਪੰਜ ਚਾਰ ਦਿਨਾਂ ਤੋਂ ਜ਼ਿਆਦਾ ਪਾਣੀ ਆਇਆ ਵਾ, ਬਿਲਕੁਲ ਕੱਟ ਆਫ ਨੇ ਉਹ ਪਿੰਡ ਨਾਲੋਂ, ਆਪਣੇ ਘਰ ਬੈਠੇ ਨੇ।
ਅੱਗੇ ਅਸੀਂ ਤੁਹਾਨੂੰ ਘਰਾਂ ਦੀ ਵੀ ਸਥਿਤੀ ਦਿਖਾਵਾਂਗੇ। ਅੱਛਾ ਸਰਪੰਚ ਸਾਹਿਬ, ਸਾਨੂੰ ਇਹ ਦੱਸੋ ਵੀ ਸਵਾਂ ਨਦੀ ਦਾ ਜਿਹੜਾ ਵਹਾਅ ਸੀ, ਉਸ ਕਰਕੇ ਇਸ ਏਰੀਏ ਦੀ ਜਿਹੜੇ ਪਿੰਡਾਂ ਦੇ ਘਰਾਂ ਦੀ ਜਿਹੜੀ ਬਚਤ ਰਹਿ ਗਈ ਹੈ ਉਸ 'ਚ ਪਾਣੀ ਨਾ ਆਉਣ ਕਰਕੇ?
ਜਿਹੜਾ ਪਾਣੀ ਆਇਆ, ਦੇਖੋ ਜੀ, ਕਿਸੇ ਦੇ ਘਰੀਂ ਦਾ ਬਚਾਅ ਹੋ ਗਿਆ, ਘਰ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਤੁਸੀਂ ਫਸਲਾਂ ਦਾ ਨੁਕਸਾਨ ਦੇ ਸਕਦੇ ਹੋ, ਲਗਭਗ ਸੌ ਪਰਸੈਂਟ ਨੁਕਸਾਨ ਆ ਫਸਲਾਂ ਦਾ। ਬਾਕੀ ਅਸੀਂ ਇਹੀ ਕਹਿੰਦੇ ਸਰਕਾਰ ਨੂੰ ਵੀ ਜੋ ਸਾਡਾ ਇਹ ਦਰਿਆ ਏ, ਇਹਦੇ ਨਾਲ ਡੰਗੇ ਲਾ ਕੇ ਇਹਨੂੰ ਚੈਨਲਾਈਜ਼ ਕੀਤਾ ਜਾਵੇ ਜਾਂ ਕੁਛ, ਤਾਂ ਜੋ ਸਾਡੇ ਪਿੰਡ ਦੀਆਂ ਜ਼ਮੀਨਾਂ ਦਾ ਅੱਗੇ ਤੋਂ ਬਚਾਅ ਹੋ ਸਕੇ ਜੀ।
ਨੰਗਲ ਡੈਮ ਤੋਂ ਵਾਧੂ ਪਾਣੀ ਛੱਡੇ ਜਾਣ ਕਾਰਨ ਇਹ ਜਿਹੜੀ ਤਾਜ਼ਾ ਸਥਿਤੀ ਹੈ ਜਿਹੜੀ ਸ਼ਾਹਪੁਰ ਬੇਲਾ ਦੀ ropar ਏਰੀਏ ਖੇਤਰ ਦੀ ਬਣ ਚੁੱਕੀ ਹੈ, ਪਰ ਇਸ ਪਾਣੀ ਨੇ ਅੱਗੇ ਜਾ ਕੇ ਲੁਧਿਆਣਾ ਦੇ ਵਿੱਚ ਮਾਰ ਕਰਨੀ ਹੈ। ਲੁਧਿਆਣਾ ਦਾ ਜਿਹੜਾ ਪਿੰਡ ਹੈ ਸਸਰਾਲੀ, ਉਹਦੇ ਵਿੱਚ ਬੰਨ ਟੁੱਟ ਚੁੱਕਾ ਹੈ ਤੇ ਪੰਦਰਾਂ ਤੋਂ ਜ਼ਿਆਦਾ ਜਿਹੜੇ ਪਿੰਡ ਨੇ ਉਹ ਪਾਣੀ ਦੇ ਵਿੱਚ, ਪਾਣੀ ਦੀ ਮਾਰ ਦੇ ਹੇਠ ਆ ਸਕਦੇ ਨੇ। ਸੋ ਉੱਥੋਂ ਦੀ ਸਥਿਤੀ ਵੀ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਇਹ ਸਾਰਾ ਪਾਣੀ ਲੋਅਰ ਏਰੀਆ ਦੇ ਵਿੱਚ ਮਾਰ ਕਰ ਸਕਦਾ ਹੈ। ਅਸੀਂ ਇੱਥੇ ਦੋ ਬੰਦਿਆਂ ਦਾ ਜਿਹੜਾ ਰੈਸਕਿਊ ਕਰਨ ਆਏ ਹਾਂ, ਘਰ ਦੇ ਵਿੱਚ ਘਿਰੇ ਹੋਏ ਸਨ, ਫਸੇ ਹੋਏ ਸਨ, ਉਹਨਾਂ ਨੂੰ ਅਸੀਂ ਲੈਣ ਜਾ ਰਹੇ ਹਾਂ। ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ। ਸਰਪੰਚ ਸਾਹਿਬ, ਕਿਹੋ ਜਿਹੀ ਸਥਿਤੀ ਹੈ ਤੇ ਤੁਸੀਂ ਕਿਹਨਾਂ ਦਾ ਰੈਸਕਿਊ ਇਸ ਸਮੇਂ ਕਰਨ ਜਾ ਰਹੇ ਹੋ?
ਸਥਿਤੀ ਤੁਸੀਂ ਦੇਖ ਸਕਦੇ ਹੋ, ਜਿ- ਜਿਸ ਹਿਸਾਬ ਨਾਲ ਅੱਗੇ ਤੋਂ ਪਾਣੀ ਆ ਰਿਹਾ। ਇਹ ਘਰ ਆ ਸਾਡੇ ਪਿੰਡ ਦੇ ਪੰਜ ਸੱਤ, ਇਹਨਾਂ ਦਾ ਬਹੁਤ ਬੁਰਾ ਹਾਲ ਹੈ। ਅਸੀਂ ਇਹਨਾਂ ਨੂੰ ਲੈਣ ਵਾਸਤੇ ਆ ਰਹੇ, ਇਹ ਨਹੀਂ ਅੱਗੇ ਕਿਤੇ ਪਿੰਡ ਤੋਂ ਆਪਣੇ ਘਰਾਂ ਵਾਸਤੇ ਸਮਾਨ ਲੈ ਕੇ ਜਾਣਾ ਜੀ, ਪੈਦਲ ਜਾਣਾ ਔਖਾ ਹੈ। ਇਹਨਾਂ ਦੇ ਟਰੈਕਟਰ ਵੀ ਉੱਥੇ ਤੋਂ ਨਹੀਂ ਆ ਰਹੇ। ਅਸੀਂ ਆਪਣਾ ਪਿੰਡ ਚੋਂ ਟਰੈਕਟਰ ਲੈ ਕੇ ਇਹਨਾਂ ਨੂੰ ਉੱਥੋਂ ਲੈ ਆਉਣ ਜਾ ਰਹੇ। ਇਹ ਪਿੱਛੇ ਤੋਂ ਕਿਸੇ ਆਪਣੇ ਸਮਾਨ ਨਾਲ ਤਾਰੀ ਪੈ ਕੇ ਜਾਂ ਕਿਸੇ ਵੀ ਤਰ੍ਹਾਂ ਆਏ ਆ, ਅੱਗੇ ਟਰੈਕਟਰ ਜਾਣਾ ਵੀ ਔਖਾ ਏ। ਅਸੀਂ ਜੋ ਸਮਾਨ ਹੈ ਇਹਨਾਂ ਨੂੰ ਇੱਥੇ ਦੇ ਕੇ ਚੱਲ ਜੂਗੇ, ਇਹ ਗਾਹਾਂ ਆਪਣੇ ਆਪ ਲੈ ਕੇ ਜਾ ਸਕਦੇ ਜੀ।
ਸੋ ਤੁਸੀਂ ਦੇਖ ਸਕਦੇ ਹੋ ਵੀ ਟਰੈਕਟਰ ਦਾ ਵੀ ਜਾਣਾ ਕਿੰਨਾ ਔਖਾ ਹੋ ਚੁੱਕਿਆ ਹੈ। ਅੱਗੇ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਟਰੈਕਟਰ ਦੇ ਟਾਇਰ ਨੇ ਜਿਹੜੇ ਪੂਰੇ ਪਾਣੀ ਦੇ ਵਿੱਚ ਸਬਮਰਜ ਹੋ ਚੁੱਕੇ ਨੇ, ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਅਸੀਂ ਐਡਾ ਰਿਸਕ ਤਾਂ ਲਿਆ ਹੈ ਸਾਡੀ ਟੀਮ ਨੇ, ਪਿੰਡ ਵਾਲੇ ਲੋਕਾਂ ਨੇ, ਸਰਪੰਚ ਸਾਹਿਬ ਨੇ, ਕਿਉਂਕਿ ਦੋ ਜਿਹੜੇ ਬੰਦੇ ਸੀ ਪਿੰਡ ਦੇ ਉਹ ਘਰ ਦੇ ਵਿੱਚ ਘਿਰੇ ਹੋਏ ਸੀ, ਜਿਨ੍ਹਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਅੱਗੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਮੇਰੇ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਨੇ ਕਿ ਪਾਪੂਲਰ ਦੀ ਫਸਲ ਕਿਵੇਂ ਦਰਖਤ ਜੜ੍ਹਾਂ ਤੋਂ ਉਖੜ ਚੁੱਕੇ ਨੇ। ਬਿਲਕੁਲ ਜਿਹੜੇ ਦਰਖਤ ਨੇ ਜੜ੍ਹਾਂ ਤੋਂ ਉਖੜ ਚੁੱਕੇ ਨੇ ਤੇ ਤੁਸੀਂ ਇਹ ਦੇਖ ਸਕਦੇ ਹੋ ਇਹਨਾਂ ਦਾ ਰੈਸਕਿਊ ਜਿਹੜਾ ਪਿੰਡ ਦੇ ਵੱਲੋਂ ਕੀਤਾ ਗਿਆ ਹੈ। ਪਾਣੀ ਇਹਨਾਂ ਦੇ ਲੱਕ ਲੱਕ ਤੱਕ ਪਹੁੰਚ ਚੁੱਕਿਆ ਹੈ ਤੇ ਅੱਗੋਂ ਪਾਣੀ ਦੀ ਰਫ਼ਤਾਰ ਦੇਖੋ ਤੁਸੀਂ, ਪਾਣੀ ਨੇ ਪੂਰਾ ਪਿੰਡ ਹੈ ਜਿਹੜਾ ਪਾਣੀ ਦੇ ਵਿੱਚ ਘਿਰ ਚੁੱਕਿਆ। ਇਸ ਵੇਲੇ ਇਹ ਤਸਵੀਰਾਂ ਤੁਸੀਂ ਪਿੰਡ ਸ਼ਾਹਪੁਰ ਬੇਲਾ ਤੋਂ ਦੇਖ ਰਹੇ ਹੋ, ਜਿੱਥੇ ਪਿੰਡ ਦੇ ਸਰਪੰਚ ਵੱਲੋਂ, ਪਿੰਡ ਦੀ ਪੂਰੀ ਟੀਮ ਵੱਲੋਂ ਇਹਨਾਂ ਜਿਹੜੇ ਦੋ ਬੰਦੇ ਘਰ ਵਿੱਚ ਘਿਰੇ ਹੋਏ ਸੀ ਇਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਇਸ ਵੇਲੇ ਇਹਨਾਂ ਦਾ ਕਹਿਣਾ ਹੈ ਕਿ ਇਹ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਪਿੰਡ ਦੀ ਜ਼ਮੀਨ ਸੀ ਉਹ ਨਾਲ ਨਾਲ ਜਿਹੜੀ ਦਰਿਆ ਦੇ ਲੱਗਦੀ ਸੀ ਉਹ ਪੂਰੀ ਜਿਹੜੀ ਕੱਟ ਚੁੱਕੀ ਹੈ। ਦਰਖਤ ਬਿਲਕੁਲ ਕੱਟੇ ਜਾ ਚੁੱਕੇ ਨੇ। ਪਾਪੂਲਰ ਦੇ ਦਰਖਤ ਨੇ ਜਿਹੜੇ ਪਾਣੀ ਨੇ ਪੂਰੀ ਤਰ੍ਹਾਂ ਜੜ ਤੋਂ ਉਖਾੜ ਦਿੱਤੇ ਨੇ। ਇਹ ਇੰਨਾ ਤੇਜ਼ ਪਾਣੀ ਹੈ ਕਿ ਖੜ ਵੀ ਮਸਾਂ ਹੋ ਰਿਹਾ ਹੈ। ਸੋ ਪਿੰਡ ਦੇ ਲੋਕਾਂ ਤੋਂ ਜਾਣਾਂਗੇ ਕਿ ਮੌਜੂਦਾ ਸਥਿਤੀ ਸਰ ਕਿਵੇਂ ਦੀ ਮੌਜੂਦਾ ਸਥਿਤੀ ਹੈ ਇੱਥੇ ਦੀ?
ਦੇਖੋ ਜੀ, ਮੌਜੂਦਾ ਹਾਲਾਤ ਜਿਹੜੇ ਤੁਹਾਡੇ ਸਾਹਮਣੇ ਆ, ਸਾਰਾ ਕੁਝ ਜੋ ਬਿਆਨ ਕਰਦੇ, ਜਿਹੜਾ ਪਿੱਛੇ ਤੁਸੀਂ ਦਰਖਤ ਦੇਖਦੇ ਜੀ ਗਿਰੇ ਹੋਏ, ਇਹ ਕੱਲ ਇਸ ਟਾਈਮ ਅਸੀਂ ਕੱਲ ਇੱਥੋਂ ਲਗਭਗ ਗਿਆਰਾਂ ਕੁ ਵਜੇ ਨਿਕਲ ਕੇ ਗਏ ਸੀ, ਦੇਖ ਦੇਖ ਕੇ ਵੀ ਕਿਆ ਹਾਲਾਤ ਹੈ ਮੌਕੇ ਤੇ।
ਜੀ ਜੀ
ਪੂਰੇ ਦੋ ਕਿੱਲੇ ਸੀ ਜੀ ਆ ਬੂਟਿਆਂ ਦੇ, ਉਹ ਦੋ ਦੇ ਦੋ ਕਿੱਲੇ ਸਾਰੇ ਦਰਿਆ ਦੇ ਵਿੱਚ ਰੁੜ ਗਏ।
ਜੀ ਅੱਛਾ।
ਉਹ ਸਾਹਮਣੇ ਦਰਿਆ ਤੁਸੀਂ ਦੇਖ ਲਓ, ਪੂਰਾ ਦਰਿਆ ਜਿਹੜਾ ਚੱਲ ਰਿਹਾ ਆ।
ਹੂੰ ਜੀ ਜੀ।
ਪਿਛਲੇ ਪਾਸੇ ਘਰ ਹੈ, ਪੰਜ ਘਰ ਆਹ ਹੈ ਜਿਹੜੇ ਇੱਥੋਂ ਮਸਾਂ ਸੌ ਮੀਟਰ ਦੀ ਦੂਰੀ ਤੇ ਹੈ।
ਅੱਛਾ, ਹੋਰ ਕਿੰਨੀ ਜਿਹੜੀ ਪਿੰਡ ਦੀ ਜ਼ਮੀਨ ਹੈ ਜਿਹੜੀ ਇਹ ਹੜ੍ਹ ਨਾਲ ਜਿਹੜੀ ਪ੍ਰਭਾਵਿਤ ਹੋਈ ਹੈ, ਬੂਟੇ ਦਰਖਤ ਪੁੱਟੇ ਜਾ ਚੁੱਕੇ ਨੇ?
ਦੇਖੋ ਜੀ, ਇਹਦਾ ਕੋਈ ਹਿਸਾਬ ਹੀ ਨਹੀਂ ਹੈ।
ਜੀ
ਜਦ ਤੱਕ ਪਾਣੀ ਕਲੀਅਰ ਨਹੀਂ ਹੁੰਦਾ, ਸਾਰਾ ਥੱਲੇ ਨਹੀਂ ਜਾਂਦਾ ਦਰਿਆ ਦੇ ਵਿੱਚ, ਉਦੋਂ ਤੱਕ ਤਾਂ ਕਹਿਣਾ ਮੁਸ਼ਕਲ ਹੈ।
ਹੂੰ
ਪਰ ਜੋ ਹਾਲਾਤ ਇੱਥੋਂ ਦੇ ਹੈ, ਮੈਨੂੰ ਲੱਗਦਾ ਵੀ ਉਹ ਦੇਖੋ ਤੁਹਾਡੇ ਸਾਹਮਣੇ ਉਹ ਬੂਟਾ ਗਿਰ ਗਿਆ ਜੀ ਹੁਣ।
ਹੂੰ ਹਾਂ, ਬਿਲਕੁਲ।
ਇਹ ਕਹਿਣਾ ਮੁਸ਼ਕਲ ਹੈ। ਸਾਡਾ ਪਿੰਡ ਸਾਰੇ ਦਰਿਆ ਦੀ ਮਾਰ ਹੇਠ ਹੈ ਜੀ, ਪੂਰਾ ਜਿੰਨੀ ਜ਼ਮੀਨ ਹੈ, ਰਕਬਾ ਸਾਡਾ ਸਾਰੇ ਦਰਿਆ ਦੀ ਮਾਰ ਹੇਠ ਹੈ।
ਇਹ ਇਸ ਇਸ ਵੇਲੇ ਵੀ ਬੂਟੇ ਨੇ ਜਿਹੜੇ ਲਗਾਤਾਰ ਪਾਣੀ ਦੇ ਵਹਾਅ ਕਾਰਨ ਕੱਟੇ ਜਾ ਰਹੇ ਨੇ, ਤੁਰੰਤ ਲਗਾਤਾਰ ਡਿੱਗ ਰਹੇ ਨੇ। ਪਿੰਡਾਂ ਦਾ ਜਿਹੜਾ ਹਾਲਾਤ ਹੈ ਬਹੁਤ ਬੁਰਾ ਹੈ, ਹਾਲਾਤ ਤਰਸਯੋਗ ਸਥਿਤੀ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਖੜੇ ਵੀ ਬਹੁਤ ਔਖੀ ਸਿਚੁਏਸ਼ਨ 'ਚ ਆ ਵੀ ਖੜ ਨਹੀਂ ਹੋ ਰਿਹਾ, ਪਾਣੀ ਦਾ ਵਹਾਅ ਇੰਨਾ ਤੇਜ਼ ਹੈ। ਸੋ ਸਰ, ਤੁਹਾਡੇ ਤੱਕ ਕੋਈ ਸਰਕਾਰ ਦੀ ਮਦਦ ਪਹੁੰਚੀ ਹੈ? ਕੋਈ ਪਿੰਡ ਜਿਹੜਾ ਮੌਜੂਦਾ ਐਮ ਐਲ ਏ ਹੈ, ਮੌਜੂਦਾ ਐਮ ਪੀ ਹੈ, ਸਰਕਾਰ ਦੀ ਕੀ ਕਾਰਗੁਜ਼ਾਰੀ ਰਹੀ ਹੈ ਹੁਣ ਤੱਕ?
ਦੇਖੋ, ਜਿਹੜੀ ਸਰਕਾਰ ਦੀ ਗੱਲ ਹੈ, ਸਰਕਾਰ ਤਾਂ ਆਪਣੇ ਵੱਲੋਂ ਹੁਣ ਜੋ ਹਾਲਾਤ ਹੈ ਹੁਣ ਤਾਂ ਮਦਦ ਕਰ ਰਹੀ ਸਾਡੀ।
ਹੂੰ
ਸਾਨੂੰ ਜੋ ਡਾਕਟਰ ਵਗੈਰਾ ਦੀ ਟੀਮਾਂ ਵੀ ਅੱਜ ਆ ਕੇ ਗਈਆਂ, ਪਰਸੋਂ ਵੀ ਪਿੰਡ ਜਾ ਕੇ ਗਈਆਂ, ਐਨ ਡੀ ਆਰ ਐਫ ਦੀ ਟੀਮ ਵੀ ਹੈਗੀ, ਜੇਕਰ ਸਾਨੂੰ ਕੋਈ ਲੋੜ ਪੈਂਦੀ ਉਹ ਕਹਿੰਦੇ ਸਾਨੂੰ ਦੱਸੋ।
ਜੀ ਹੂੰ ਹੂੰ
ਮਸਲਾ ਇਹ ਹੈ ਵੀ ਜਿਹੜਾ ਪੰਜਾਬ ਦਾ ਜਿਹੜਾ ਇਹ ਨੁਕਸਾਨ ਹੋ ਰਿਹਾ, ਇਕੱਲੇ ਸਾਡੇ ਪਿੰਡ ਦੀ ਗੱਲ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ, ਚਾਹੇ ਮਾਝੇ ਦੀ ਗੱਲ ਹੋਵੇ ਜਾਂ ਫਿਰੋਜ਼ਪੁਰ ਫਾਜ਼ਿਲਕਾ ਦੀ ਗੱਲ ਹੋਵੇ, ਜਿਹੜਾ ਇਹ ਪਾਣੀ ਜਾਣ ਬੁੱਝ ਕੇ ਇਹ ਕੋਈ ਕੁਦਰਤੀ ਮਾਰ ਨਹੀਂ ਹੈ, ਇਹ ਸੈਂਟਰ ਦੁਆਰਾ ਗਿਣੀ ਮਿੱਥੀ ਸਾਜ਼ਿਸ਼ ਹੈ ਜਿਹੜੀ ਇਹ ਸਾਡੇ ਲੋਕਾਂ ਨੂੰ, ਪੰਜਾਬ ਨੂੰ ਇਹ ਇੱਕ ਤਰ੍ਹਾਂ ਦਾ ਆਰਥਿਕ ਪੱਖੋਂ ਪੰਜਾਬ ਦਾ ਲੱਕ ਤੋੜਿਆ ਜਾ ਰਿਹਾ।
ਜੀ ਜੀ ਹੂੰ ਹਾਂ ਜੀ ਜੀ
ਉਹਦਾ ਵੱਡਾ ਕਾਰਨ ਇਹ ਹੈ ਵੀ ਸੈਂਟਰ ਨੇ ਦੇਖ ਲਿਆ ਵੀ ਇਹ ਨਹੀਂ ਝੁਕਦੇ।
ਹੂੰ
ਪਹਿਲਾਂ ਉਹਨਾਂ ਨੇ ਕਾਲੇ ਕਾਨੂੰਨ ਬਣਾ ਕੇ ਦੇਖ ਲਏ, ਮੋਦੀ ਦੀਆਂ ਗੋਡਣੀਆਂ ਲਵਾਈਆਂ ਮੋਦੀ ਦੀਆਂ ਪੂਰੇ ਪੰਜਾਬ ਨੇ।
ਜੀ ਹੂੰ
ਜਿਹੜੀ ਹੁਣ ਆਹ ਪੰਜਾਬ ਸਰਕਾਰ ਵੀ ਲਿਆਈ ਸੀ ਪਾਲਿਸੀ ਲੈਂਡ ਪੂਲਿੰਗ ਵਾਲੀ, ਉਹਦੇ ਵਿੱਚ ਇਹਨਾਂ ਨੇ ਖੂਨ ਟੈਸਟ ਕਰਕੇ ਦੇਖ ਲਿਆ ਪੰਜਾਬ ਦਾ ਵੀ ਇਹ ਲੋਕ ਬਾਗੀ ਹੈ, ਇਹ ਸਾਡੇ ਸੂਤ ਨਹੀਂ ਆਣੇ।
ਜੀ ਹੂੰ ਸੋ
ਪੰਜਾਬ ਦੇ ਲੋਕਾਂ ਦੀ ਕਮਰ ਤੋੜਨ ਵਾਸਤੇ, ਆਰਥਿਕ ਪੱਖੋਂ ਇਹਨਾਂ ਨੂੰ ਮਾਰਨ ਵਾਸਤੇ, ਜਦੋਂ ਇਦਾਂ ਦੇ ਹਾਲਾਤ ਬਣ ਗਏ, ਕਿਆ ਕਰਨੀਆਂ ਜ਼ਮੀਨਾਂ ਰੱਖ ਕੇ ਅਸੀਂ।
ਹੂੰ।